ਜਦੋਂ ਅਸੀਂ ਉੱਥੇ ਸੰਘਰਸ਼ ਦੇ ਵਿੱਚ ਗੱਲਾਂ ਉੱਥੇ ਜਾ ਕੇ ਕਿਸਾਨਾਂ ਨਾਲ ਗੱਲਾਂ ਕਰਦੇ ਆ ਨਾ, ਉਹ ਪਤਾ ਕੀ ਕਹਿੰਦੇ ਆ? ਉਹ ਇਹ ਕਹਿੰਦੇ ਆ ਕਿ ਯਾਰ ਆਗੂਆਂ ਦੀ Ego ਨੇ ਅੱਜ ਸਾਨੂੰ ਲਾਵਾਰਸ ਕਰਤਾ। ਕੀ ਸਾਡੀ ਮੰਗ ਦਿੱਲੀ ਜਾਣਾ ਜਾਂ ਸਾਡੀ ਮੰਗ ਆਪਣੀਆਂ ਮੰਗਾਂ ਮਨਵਾਉਣੀਆਂ ਨੇ, ਐਮਐਸਪੀ ਤੇ ਹੋਰ ਸਾਰੀਆਂ ਮੰਗਾਂ? ਜਿਹੜੀ ਇੱਕ ਜਿੱਦ ਬਣ ਜਾਂਦੀ ਆ ਵੀ ਦਿੱਲੀ ਚਲੋ, ਦਿੱਲੀ ਚਲੋ, 13 ਨੂੰ ਦਿੱਲੀ ਚਲੋ, ਕੀ ਅਸੀਂ ਉੱਥੇ ਬੈਠ ਕੇ ਸੰਘਰਸ਼ ਨਹੀਂ ਕਰ
ਸਾਡਾ ਮੇਨ ਮਕਸਦ ਹੈ ਮੰਗਾਂ ਮਨਵਾਉਣਾ, ਨੰਬਰ 1। ਨੰਬਰ 2, ਦੇਖੋ, ਮੰਗਾਂ ਮੰਨਣੀਆਂ ਦਿੱਲੀ ਨੇ, ਦਿੱਲੀ ਨੂੰ ਪ੍ਰੈਸ਼ਰਾਈਜ਼ ਕਰਨਾ ਹੀ ਪੈਣਾ।
ਭਾਈ ਜੀ ਦੀ ਸਿਹਤ ਖਰਾਬ ਆ, ਤੁਸੀਂ ਹਾਲ ਪੁੱਛਣ ਜਾਓਗੇ ਹਸਪਤਾਲ ਦੇ ਵਿੱਚ?
ਪੁੱਛ ਲਓ, ਮੈਂ ਨਹੀਂ ਜਾਊਂਗਾ, ਮੇਰੀ ਟੀਮ ਭੇਜ ਦੂੰਗਾ ਮੈਂ। ਮੇਰੇ ਜ਼ਿਲ੍ਹੇ 'ਚ ਹੈ, ਮੇਰੀ ਟੀਮ ਜਾ ਕੇ
ਇਹਦਾ ਮਤਲਬ ਕਿਤੇ ਨਾ ਕਿਤੇ ਹਲੇ ਮਤਭੇਦ ਦੂਰ ਨਹੀਂ ਹੋਏ ਵੀ?
ਨਹੀਂ, ਬਿਲਕੁਲ ਨਹੀਂ, ਨਾ ਨਾ। ਮੇਰੇ ਕਿਸੇ ਡੱਲੇਵਾਲ ਸਾਹਿਬ ਨਾਲ, ਕਾਕੇ ਨਾਲ, ਸੁਣ ਲਓ, ਪੰਧੇਰ ਉਹਨਾਂ ਨਾਲ ਕੋਈ ਮਤਭੇਦ ਨਹੀਂ। ਮੈਂ ਤਾਂ ਇੱਕ ਕਿਸਮ ਦਾ ਬੰਦਾ, ਮੇਰਾ ਜਮਾ ਵਿਰੋਧੀ ਹੋਵੇ ਉਹਦੇ ਨਾਲ ਵੀ।
ਡਾਕਟਰ ਸਾਹਿਬ, ਇੱਕ ਹੋਰ ਆ।
ਘਰ ਜਾਣ ਤੋਂ ਪਹਿਲਾਂ, ਕਿਸੇ ਦੇ ਵਿਆਹ 'ਚ ਜਾਣ ਤੋਂ ਪਹਿਲਾਂ ਜਾਂ ਤਾਂ ਇਨਵੀਟੇਸ਼ਨ ਆਏ ਜਾਂ ਤੁਹਾਡਾ ਇੰਨਾ ਹੱਕ ਹੋਵੇ ਕਿ ਮੈਂ ਉਸ ਵਿਆਹ 'ਚ ਜਾਊਂਗਾ, ਮੈਨੂੰ ਕੋਈ ਕਹੂਗਾ ਨਹੀਂ ਗਾ। ਸੋ ਇਸ ਕਰਕੇ ਉਸ ਵਿਆਹ ਦੀ ਖੈਰ ਮਨਾਉਣੀ ਚਾਹੀਦੀ ਹੈ, ਉਹਨੂੰ ਕਾਮਯਾਬ ਹੋਣ ਲਈ ਬਲਕਿ ਸਾਨੂੰ ਦੁਆ ਕਰਨੀ ਚਾਹੀਦੀ ਹੈ। ਇਹ ਅੰਦੋਲਨ ਅਗਰ ਵੀਕ ਪੈ ਕੇ ਉਹ ਹੋ ਜਾਂਦਾ ਤਾਂ ਇਹ ਪੂਰੇ ਸਾਡੇ ਦੇਸ਼ ਦੀ ਇੱਕ ਜਿਹੜੀ ਕਿਸਾਨਾਂ ਦੀ ਚਲਾਈ ਹੋਈ ਤੇ ਚੱਲ ਰਹੀ ਲਹਿਰ ਹੈ ਜਿਹੜੀ, ਇਹ ਉਹਦੇ ਤੇ ਅਸਰ ਪੈਣਾ। ਕੱਲ੍ਹ ਜਿਹੜਾ ਬੱਚਾ ਸ਼ਹੀਦ ਹੋਇਆ, ਉਹ 2 ਏਕੜ ਦਾ ਮਾਲਕ ਹੈ, ਦੋ ਭੈਣਾਂ ਦਾ ਭਰਾ ਸੀ। ਔਰ ਉਹਦੇ ਅਖਬਾਰ ਇੰਡੀਅਨ ਐਕਸਪ੍ਰੈਸ ਨੇ ਜਾਂ ਟਾਈਮਜ਼ ਆਫ ਇੰਡੀਆ ਨੇ ਅੱਜ ਇਹ ਲਿਖਿਆ ਕਿ ਮੈਂ ਉੱਥੇ ਇਸ ਲਈ ਗਿਆ ਸੀ ਅੰਦੋਲਨ 'ਚ ਵੀ ਸ਼ਾਇਦ ਕਰਜ਼ੇ ਮੁਕਤ ਹੋ ਜਾਵਾਂ। 16 ਲੱਖ ਰੁਪਏ ਦਾ ਕਰਜ਼ਾ ਸੀ ਉਸ ਤੇ।
ਐਮ ਦੀ ਮੀਟਿੰਗ ਹੋਈ ਆ ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ। ਵੱਖ-ਵੱਖ ਮੁੱਦਿਆਂ ਦੇ ਉੱਪਰ ਚਰਚਾ ਕੀਤੀ ਗਈ ਆ। ਜਿੰਨੀਆਂ ਵੀ ਘਟਨਾਵਾਂ ਹੋਈਆਂ ਖਨੌਰੀ ਤੇ ਸ਼ੰਭੂ ਬਾਰਡਰ ਤੇ, ਉਸ ਦੇ ਉੱਪਰ ਚਰਚਾ ਕੀਤੀ ਗਈ ਆ। ਆਗਾਮੀ ਪ੍ਰੋਗਰਾਮ ਉਲੀਕੇ ਗਏ ਨੇ, ਕਿਹੜੇ-ਕਿਹੜੇ ਪ੍ਰੋਗਰਾਮ ਉਲੀਕੇ ਗਏ ਆ, ਵਿਸਤਾਰ ਦੇ ਵਿੱਚ ਆਪਾਂ ਸਾਰੇ ਜਿੰਨੇ ਇੱਥੇ ਕਿਸਾਨ ਲੀਡਰਸ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਜਿੰਨੀਆਂ ਵੀ ਘਟਨਾਵਾਂ ਹੋਈਆਂ ਨੇ, ਰਾਕੇਸ਼ ਟਿਕੈਤ ਆਏ ਹੋਏ ਨੇ, ਦਰਸ਼ਨਪਾਲ ਜੀ ਆਏ ਹੋਏ ਨੇ, ਹੋਰ ਸਾਰੇ ਜਿਹੜੇ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਉਹਨਾਂ ਹੀ ਮੰਗਾਂ ਤੇ ਐਸਕੇਐਮ ਲੜਦਾ, ਨੰਬਰ 1। ਅਸੀਂ morally and with the demands, ਉਸ ਡਿਮਾਂਡਸ ਦੇ ਨਾਲ ਹੈ। ਅਸੀਂ ਉਹਨਾਂ ਨਾਲ ਹੋ ਰਹੇ ਤਸ਼ੱਦਦ ਦੇ ਵਿਰੋਧ 'ਚ ਹਾਂ। ਲੇਕਿਨ ਇੱਕ ਹੁੰਦਾ ਕਿ ਸਾਡੇ ਐਸਕੇਐਮ ਦੇ ਅੰਦਰ ਜੋ ਡਿਫਰੈਂਸਸ ਆਏ ਸੀ, ਕਿਉਂਕਿ ਅੰਦੋਲਨ ਤੋਂ ਪਹਿਲਾਂ ਅਸੀਂ ਉਹਨਾਂ ਸੰਗਠਨਾਂ ਨਾਲ ਗੱਲਬਾਤ ਚਲਾਈ ਸੀ, ਉਹਨਾਂ ਸੰਗਠਨਾਂ ਨਾਲ ਗੱਲਬਾਤ ਸਾਡੀ ਸਿਰੇ ਨਹੀਂ ਲੱਗ ਸਕੀ। ਰਾਜੇਵਾਲ ਸਾਹਿਬ ਨਾਲ ਲੱਗ ਗਈ, ਡੱਲੇਵਾਲ ਸਾਹਿਬ ਨੇ ਸਾਨੂੰ ਸੁਣੀ ਨਹੀਂ ਗੱਲ ਸਾਡੀ, ਪੰਧੇਰ ਹੁਣਾਂ ਨਾਲ ਸਿਰੇ ਨਹੀਂ ਲੱਗੀ, ਉਹਨਾਂ ਨੇ ਅੰਦੋਲਨ ਦੇਤਾ। ਨੋ ਕਿਸੇ ਦੇ ਘਰ ਜਾਣ ਤੋਂ ਪਹਿਲਾਂ, ਕਿਸੇ ਦੇ ਵਿਆਹ 'ਚ ਜਾਣ ਤੋਂ ਪਹਿਲਾਂ ਜਾਂ ਤਾਂ ਇਨਵੀਟੇਸ਼ਨ ਆਏ ਜਾਂ ਤੁਹਾਡਾ ਇੰਨਾ ਹੱਕ ਹੋਵੇ ਕਿ ਮੈਂ ਉਸ ਵਿਆਹ 'ਚ ਜਾਊਂਗਾ, ਮੈਨੂੰ ਕੋਈ ਕਹੂਗਾ ਨਹੀਂ ਗਾ। ਸੋ ਇਸ ਕਰਕੇ ਉਸ ਵਿਆਹ ਦੀ ਖੈਰ ਮਨਾਉਣੀ ਚਾਹੀਦੀ ਹੈ, ਉਹਨੂੰ ਕਾਮਯਾਬ ਹੋਣ ਲਈ ਬਲਕਿ ਸਾਨੂੰ ਦੁਆ ਕਰਨੀ ਚਾਹੀਦੀ ਹੈ। ਪਰ ਜੇ ਅਸੀਂ ਜਾ ਕੇ ਲੱਗੇ ਉਹਨਾਂ ਨੂੰ, ਕਿਉਂਕਿ ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਣ ਦੇਣੀ ਚਾਹੁੰਦਾ ਕਿ ਸਾਡੇ ਕੁਝ ਸਾਥੀਆਂ ਨੇ ਇਸ ਜਿਹੜਾ ਸਟਰਗਲ ਚੱਲ ਰਿਹਾ ਹੈ ਉਹਦੇ ਵਿੱਚ ਇੰਨਾ ਕੁ ਬੋਲਣ ਦੀ ਕੋਸ਼ਿਸ਼ ਕੀਤੀ ਕਿ ਉਹ ਮੈਂ ਅਪੀਲ ਕਰਦਾ ਕਿ ਉੱਥੇ ਲੜ ਰਹੇ ਸਾਥੀਆਂ ਨੂੰ ਕਿ ਇਹਨੂੰ ਪੀਸਫੁਲ ਰੱਖਿਆ ਜਾਵੇ। ਤਾਂ ਸ਼ਿਵ ਕੁਮਾਰ ਕੱਕਾ ਜੀ ਮੱਧ ਪ੍ਰਦੇਸ਼ ਦੇ ਨੇ, ਡੱਲੇਵਾਲ ਸਾਹਿਬ ਦੇ ਲੀਡਰ ਨੇ, ਉਹਨਾਂ ਨੇ ਉੱਥੋਂ ਕਮੈਂਟ ਪਾਤਾ ਕਿ ਐਸਕੇਐਮ ਨੂੰ ਸਾਡੇ ਅੰਦੋਲਨ ਤੇ ਕੁਝ ਵੀ ਬੋਲਣ ਦੀ ਜ਼ਰੂਰਤ ਨਹੀਂ ਹੈ, ਨੰਬਰ 1। ਨੰਬਰ 2, ਦੇਖੋ ਜਿਸ ਕਿਸਮ ਦੇ ਮਾਹੌਲ ਬਣੇ ਸੀ ਪਹਿਲਾਂ, ਉਹਦੇ 'ਚ ਨਾ ਸਾਨੂੰ ਜ਼ਰੂਰ ਜਿਹੜੀ ਹੁਣ ਕਮੇਟੀ ਅਸੀਂ 6 ਮੈਂਬਰੀ ਬਣਾਈ ਹੈ, ਇਸੇ ਲਈ ਬਣਾਈ ਹੈ ਕਿ ਜਿਹੜਾ ਪੇਚ ਜ਼ਿਆਦਾ ਕੱਸਿਆ ਹੋਇਆ ਉਸ ਨੂੰ ਢਿੱਲਾ ਕਰਕੇ ਰੈਲਾ ਮਾਹੌਲ ਬਣਾ ਕੇ
ਅੱਛਾ, ਮੈਨੂੰ ਨਹੀਂ ਆਇਆ।
ਲੇਕਿਨ ਡਾਕਟਰ ਸਾਹਿਬ, ਅੱਜ ਤੁਹਾਨੂੰ ਨਹੀਂ ਲੱਗ ਰਿਹਾ, ਅੱਜ ਤੁਸੀਂ ਕਮੇਟੀ ਦੀ ਗੱਲ ਕਰ ਰਹੇ ਹੋ ਕਿ ਕੋਆਰਡੀਨੇਸ਼ਨ ਕਮੇਟੀ ਕੋਆਰਡੀਨੇਟ ਕਰੂਗੀ, ਲੇਕਿਨ ਅੱਜ ਹਾਲਾਤ ਇਹ ਬਣੇ ਹੋਏ ਨੇ ਕਿ ਉਹ ਕਿਸਾਨ ਜਿਹੜੇ ਨੇ ਉਹ ਮਦਦ ਮੰਗਦੇ ਨਜ਼ਰ ਆ ਰਹੇ ਨੇ।
ਇੱਕ।
ਡੱਲੇਵਾਲ ਸਾਹਿਬ ਸਾਰਵਜਨਿਕ ਤੌਰ ਤੇ ਮੀਡੀਆ ਦੇ ਸਾਹਮਣੇ ਆਏ ਨੇ, ਉਹ ਡੱਲੇਵਾਲ ਸਾਹਿਬ ਨੇ ਵੀਡੀਓ ਖੁਦ ਵਾਇਰਲ ਕੀਤੀ, ਉਹ ਕਹਿੰਦੇ ਮੈਂ ਕਿਸਾਨਾਂ ਨੂੰ ਕਹਿਣਾ ਚਾਹੁੰਦਾ ਕਿ ਆਓ ਮੇਰੇ ਨਾਲ, ਰਲੋ ਮੇਰੇ ਨਾਲ, ਤੇ ਹੋਰ ਕਿਸ ਤਰ੍ਹਾਂ ਦੇ ਮੀਟੇ
ਨਹੀਂ, ਮੈਨੂੰ ਲੱਗਦਾ ਨਹੀਂ। ਅਗਰ ਕੋਈ ਵੀਡੀਓ ਨਹੀਂ, ਇਹ ਅੱਜ ਕੋਈ ਵੀਡੀਓ ਦੇਖੋ, ਅੱਜ ਕੋਈ ਵੀਡੀਓ ਆਈ ਹੈ ਅਲੱਗ ਬਾਤ ਹੈ, ਅੱਜ ਕੋਈ ਵੀਡੀਓ ਆਈ ਅਲੱਗ ਬਾਤ ਹੈ।
ਜੀ
ਮੈਂ ਪੰਧੇਰ ਦੀ ਗੱਲ ਮੰਨ ਸਕਦਾ ਕਿ ਪੰਧੇਰ ਨੇ ਵੀਡੀਓ ਹੀ ਨਹੀਂ ਕੀਤੀਆਂ, ਫਿਜ਼ੀਕਲੀ ਵੀ ਮੈਸੇਜ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਜੀ
ਡੱਲੇਵਾਲ ਸਾਹਿਬ ਨੇ ਕੋਈ ਐਸੀ ਵੀਡੀਓ ਨਹੀਂ ਪਾਈ। ਅਗਰ ਅੱਜ ਵੀਡੀਓ ਕੋਈ ਆਈ ਆ, ਉਹਨੂੰ ਅਸੀਂ ਕੰਸੀਡਰ ਕਰਾਂਗੇ।
ਆਈ ਅੱਜ।
ਕੰਸੀਡਰ ਹਾਂ,
ਅਸੀਂ 6 ਮੈਂਬਰੀ ਜੋ ਕਮੇਟੀ ਬਣਾਈ ਹੈ, ਇਸੇ ਲਈ ਬਣਾਈ ਹੈ ਵੀ ਜੇ ਉਹ ਇਹ ਵੀ ਕਹਿਣਗੇ ਅਸੀਂ ਗੱਲ ਨਹੀਂ ਕਰਨੀ, ਤਾਂ ਵੀ ਅਸੀਂ ਕਹਾਂਗੇ ਵੀ ਆਓ ਆਪਾਂ ਗੱਲ ਕਰੀਏ, ਸਮੇਂ ਦੀ ਜ਼ਰੂਰਤ ਹੈ।
ਪਰ
ਲੇਕਿਨ ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਕਿਸਾਨਾਂ ਦੇ ਸਪੋਰਟ ਦੇ ਵਿੱਚ ਅੱਜ ਐਸਕੇਐਮ ਨੂੰ ਖੜਨ ਦੀ ਲੋੜ ਹੈ, ਕਿਉਂਕਿ ਉਹਨਾਂ ਦੇ ਉੱਪਰ ਸਿੱਧੀ ਗੋਲੀਆਂ ਚਲਾਈਆਂ ਜਾ ਰਹੀਆਂ
ਨਹੀਂ, ਦੇਖੋ, ਜੇ ਅਸੀਂ ਉਹਨਾਂ ਤੇ ਹੋ ਰਹੇ ਜ਼ਬਰ ਦਾ ਵਿਰੋਧ ਕਰ ਰਹੇ ਹਾਂ, ਅਸੀਂ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਕਰ ਰਹੇ ਹਾਂ, ਅਸੀਂ ਪਰਚਾ 302 ਦਾ ਮੰਗਣ ਦੀ ਗੱਲ ਕਰ ਰਹੇ ਹਾਂ, ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਇਹ ਸਰਕਾਰ ਇਸ ਕਿਸਮ ਦੀ ਦਮਨਕਾਰੀ ਨੀਤੀਆਂ ਬੰਦ ਕਰੇ, ਤਾਂ ਜਾਂ ਅਸੀਂ ਕੱਲ ਨੂੰ ਜਾਂ ਪਿਛਲੇ ਦਿਨਾਂ 'ਚ ਰੇਲ ਰੋਕੀ ਹੈ ਜਾਂ ਟੋਲ ਪਲਾਜ਼ੇ ਅੱਜ ਵੀ ਬੰਦ ਨੇ, ਬੀਜੇਪੀ ਦੇ ਘਰਾਂ ਦੇ ਉੱਤੇ ਧਰਨੇ ਲੱਗੇ ਹੋਏ ਨੇ, ਤੁਹਾਨੂੰ ਲੱਗਦਾ ਨਹੀਂ ਇਹ ਸਪੋਰਟ ਹੀ ਹੈ?
ਜੀ? ਲੇਕਿਨ ਸਰ ਇਹੀ
ਪਰ ਸਰ,
ਡਾਕਟਰ ਸਾਹਿਬ,
ਨਹੀਂ,
ਚੀਜ਼ਾਂ ਜੇ ਉਸ
ਤੁਹਾਨੂੰ
ਤੁਹਾਨੂੰ ਸ਼ਾਇਦ ਇਹ ਲੱਗਦਾ
ਆਹੀ ਚੀਜ਼ਾਂ ਜੇ ਉਸ ਅੰਦੋਲਨ ਦੇ ਵਿੱਚ ਰਹਿ ਕੇ ਕੀਤੀਆਂ ਜਾਂਦੀਆਂ ਤੇ ਸ਼ਾਇਦ ਸਰਕਾਰ ਤੇ ਜ਼ਿਆਦਾ ਦਬਾਅ ਪੈਂਦਾ, ਸ਼ਾਇਦ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਅੱਜ ਪੁਲਿਸ ਕਰ ਰਹੀ ਹੈ ਉਹ ਨਾ
ਨਹੀਂ, ਫਿਰ ਦੇਖੋ,
ਤਾਂ ਹੀ ਇਸ
ਹੁੰਦੀ।
ਓਕੇ, ਹੋ ਸਕਦਾ ਤੁਹਾਡੀ ਗੱਲ ਸਹੀ ਹੋਵੇ,
ਕਰਕੇ ਜਿਹੜੀ ਗੱਲ ਨਹੀਂ ਸੁਣੀ ਜਾ ਰਹੀ ਸਰਕਾਰ ਦੇ ਵੱਲੋਂ।
ਡਾਕਟਰ ਸਾਹਿਬ, ਡਾਕਟਰ ਸਾਹਿਬ,
ਲੇਕਿਨ ਮੇਰੀ ਗੱਲ ਮੈਂ ਕਲੀਅਰ ਕਰਦਾ ਕਿ ਮੈਂ ਫੇਰ ਇਹ ਕਹਿਣਾ ਕਿ ਇਸ ਤੋਂ ਪਹਿਲਾਂ ਕਿ ਕੋਈ ਉੱਥੇ ਦੀ ਮਿਸ ਹੈਪ ਨੂੰ ਇਹ ਕਿਹਾ ਜਾਵੇ ਵੀ ਇਹਨਾਂ ਨੇ ਕਰਵਾਤੀ, ਇਹਦੇ ਤੋਂ ਪਹਿਲਾਂ ਕੁਝ ਰਿਲੇਸ਼ਨ ਜਾਂ ਇਕੁਏਸ਼ਨ ਨੇ ਉਹ ਠੀਕ ਹੋ ਜਾਣੀਆਂ ਚਾਹੀਦੀਆਂ ਨੇ। ਉਹਦੇ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬੜੀ ਕਲੀਅਰ।
ਸਰ, ਤੁਹਾਨੂੰ ਨਹੀਂ ਲੱਗ ਰਿਹਾ Ego ਅੱਗੇ ਆ ਰਹੀ ਹੈ?
ਇੱਕ
ਨਹੀਂ, Ego ਨਾ, Ego ਉਹ ਸੀ ਜਿਹਦੇ ਚ ਉਹਨਾਂ ਨੇ ਕਿਹਾ ਕਿ ਤੁਸੀਂ ਨਾ ਆਓ।
Ego ਅੱਗੇ ਆ ਰਹੀ
ਉਹਨਾਂ ਨੂੰ ਅਸੀਂ ਕਿਹਾ ਸੀ ਆਓ ਮਿਲੀਏ ਆਪਾਂ, ਉਹ ਕਹਿੰਦੇ ਨਹੀਂ ਤੁਸੀਂ ਪੋਲੀਟੀਕਲ ਲੋਕ ਹੋ, ਅਸੀਂ ਤੁਹਾਡੇ ਨਾਲ ਨਹੀਂ ਗੱਲ ਕਰਨੀ। ਅਸੀਂ ਤਾਂ ਅੰਦੋਲਨ ਤੋਂ ਪਹਿਲਾਂ ਇਕੱਠੇ ਹੋਣਾ ਚਾਹੁੰਦੇ ਸੀਗੇ। ਅਸੀਂ ਬਕਾਇਦਾ ਲੁਧਿਆਣਾ ਮੀਟਿੰਗ ਦੇ ਵਿੱਚ ਪੰਜ ਪੰਜ ਲੋਕ, 15 ਲੋਕਾਂ ਦੀਆਂ ਪੰਜ ਪੰਜ ਜਣਿਆਂ ਦੀਆਂ 3 ਕਮੇਟੀਆਂ ਬਣਾਈਆਂ।
ਜੀ?
ਬੂਟਾ ਸਿੰਘ ਸ਼ਾਦੀਪੁਰ ਇੱਥੇ ਹੋਣਗੇ, ਉਹਨਾਂ ਨੂੰ ਪੁੱਛ ਲਓ। ਉਹਨਾਂ ਨੇ ਰਿਪੋਰਟ ਕੀਤਾ, ਮੈਂ ਡੱਲੇਵਾਲ ਨੂੰ ਫੋਨ ਕੀਤਾ, ਉਹਨਾਂ ਨੇ ਕਿਹਾ ਕਿ ਅਸੀਂ ਕੋਈ ਗੱਲਬਾਤ ਕਰਨ ਲਈ ਤਿਆਰ ਨਹੀਂ ਹੈਗੇ। ਨੰਬਰ 1 ਤਾਂ ਗੱਲ ਇਹ ਹੈ।
ਜੀ।
ਦੂਸਰਾ ਦੇਖੋ, ਅਸੀਂ ਵੀ ਵੱਡਾ ਫੋਰਮ ਹੈ, ਇਸ ਵੱਡੇ ਫੋਰਮ ਦੇ ਅੰਦਰ ਵੱਖ-ਵੱਖ ਵਿਊਜ਼ ਹੋ ਸਕਦੇ ਨੇ, ਲੇਕਿਨ ਸਾਰਿਆਂ ਦੀ ਮਨਸ਼ਾ ਇਹ ਹੈ ਕਿ ਇਹ ਜਿਹੜਾ ਇਹਦਾ ਅਸਰ ਜੇ ਹੋਊਗਾ, ਅਗਰ ਇਸ ਅੰਦੋਲਨ ਨੂੰ ਸੱਟ ਪੈ ਜਾਂਦੀ ਹੈ, ਇਹ ਅੰਦੋਲਨ ਅਗਰ ਵੀਕ ਪੈ ਕੇ ਹੋ ਜਾਂਦਾ, ਤਾਂ ਇਹ ਪੂਰੇ ਸਾਡੇ ਦੇਸ਼ ਦੀ ਇੱਕ ਜਿਹੜੀ ਕਿਸਾਨਾਂ ਦੀ ਚਲਾਈ ਹੋਈ ਤੇ ਚੱਲ ਰਹੀ ਲਹਿਰ ਹੈ ਜਿਹੜੀ, ਇਹ ਉਹਦੇ ਤੇ ਅਸਰ ਪੈਣਾ।
ਜੀ।
ਸਾਡੇ
ਮੇਰਾ ਇੱਕ ਆਖਰੀ ਸਵਾਲ, ਕਿਆ ਐਸਕੇਐਮ ਜਿਹੜੇ ਬਾਰਡਰ ਦੇ ਉੱਪਰ ਭਾਵੇਂ ਕਿਸੇ ਵੀ ਜਥੇਬੰਦੀ ਦੇ ਨਾਲ ਰਲੇ ਕਿਸਾਨ ਹੋਣ, ਉਹਨਾਂ ਨੂੰ ਕਿਸਾਨ ਮੰਨਣ ਲਈ ਤਿਆਰ ਹੈ?
ਜ਼ਰੂਰ, ਬਿਲਕੁਲ। ਜਿਹੜੇ ਨੌਜਵਾਨ ਨੇ ਉਹ ਵੀ ਕਿਸਾਨਾਂ ਦੇ ਬੱਚੇ ਨੇ, ਉਹ ਵੀ ਕਿਸਾਨ ਨੇ। ਇਸ ਕਰਕੇ ਉਹਨਾਂ ਨੂੰ ਕੋਈ ਨਾਨ ਕਿਸਾਨ ਕਹਿਣਾ, ਕੋਈ ਉਹ ਕਹਿਣਾ, ਅਸੀਂ ਉਹ ਨਹੀਂ ਕਹਿੰਦੇ। ਉਹ ਕਿਸਾਨ ਨੇ, ਕਿਸਾਨਾਂ ਦੇ ਬੱਚੇ ਨੇ।
ਦਰਸ਼ਨਪਾਲ ਜੀ, ਤੁਹਾਨੂੰ ਨਹੀਂ ਲੱਗਦਾ ਕਿ ਅਲੱਗ ਤੋਂ
ਕੱਲ ਜਿਹੜਾ ਬੱਚਾ ਸ਼ਹੀਦ ਹੋਇਆ ਉਹ 2 ਏਕੜ ਦਾ ਮਾਲਕ ਹੈ, ਦੋ ਭੈਣਾਂ ਦਾ ਭਰਾ ਸੀ, ਔਰ ਉਹਦੇ ਅਖਬਾਰ ਇੰਡੀਅਨ ਐਕਸਪ੍ਰੈਸ ਨੇ ਜਾਂ ਟਾਈਮਜ਼ ਆਫ ਇੰਡੀਆ ਨੇ ਅੱਜ ਇਹ ਲਿਖਿਆ ਕਿ ਮੈਂ ਉੱਥੇ ਇਸ ਲਈ ਗਿਆ ਸੀ ਅੰਦੋਲਨ 'ਚ ਵੀ ਸ਼ਾਇਦ ਕਰਜ਼ੇ ਮੁਕਤ ਹੋ ਜਾਵਾਂ, 16 ਲੱਖ ਰੁਪਏ ਦਾ ਕਰਜ਼ਾ ਸੀ ਉਸ ਤੇ। ਸੋ ਇਹ ਜਿਹੜੀ ਫੀਲਿੰਗ ਹੈ ਲੋਕਾਂ ਦੇ ਅੰਦਰ, ਇਹਨੂੰ ਮੈਂ ਕਿਵੇਂ ਕਹੂੰਗਾ ਵੀ ਉਹ ਕਿਸਾਨਾਂ ਦਾ ਨਹੀਂ ਹੈ, ਕਿਸਾਨ
ਤੇ ਸਰ, ਫਿਰ
ਤੁਹਾਨੂੰ ਨਹੀਂ ਲੱਗਦਾ ਕਿ
ਦਾ
ਇਸ ਫੀਲਿੰਗ ਨੂੰ ਆਗੂਆਂ ਨੂੰ ਵੀ ਸਮਝਣਾ ਚਾਹੀਦਾ, ਇਸ
ਖੱਜਲ ਖੁਆਰੀ ਕਿਸਾਨਾਂ ਦਾ ਹੋ ਰਹੀ ਹੈ?
ਭਾਜੀ, ਸਾਨੂੰ ਕੋਈ ਪੁੱਛ
ਫੀਲਿੰਗ ਨੂੰ
ਮੈਂ ਆਗੂ ਹੀ ਹਾਂ ਨਾ, ਮੈਂ ਆਗੂ ਦੇ ਤੌਰ
ਲੈਣ ਦਿਓ ਹੁਣ।
ਆਗੂਆਂ ਨੂੰ ਸਮਝਣਾ ਚਾਹੀਦਾ ਤੇ ਕਿਸਾਨਾਂ ਨਾਲ ਖੜਨਾ ਚਾਹੀਦਾ ਹੁਣ।
ਬਸ ਆਖਰੀ ਸਵਾਲ ਦਰਸ਼ਨਪਾਲ ਜੀ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਸੜਕਾਂ ਤੇ ਉੱਥੇ ਬਾਰਡਰਾਂ ਦੇ ਉੱਪਰ ਕਿਸਾਨ
ਤੇ
ਚਲੋ ਦੇਖੋ, ਸਿੱਧੇ ਤੌਰ ਤੇ।
ਬੈਠੇ, ਉਹਨਾਂ ਦੀ ਖੱਜਲ ਖੁਆਰੀ ਹੋ ਰਹੀ ਹੈ? ਉਹਨਾਂ ਨੂੰ ਸਮਝ ਨਹੀਂ ਆਏਗਾ ਕਿ ਉਹ ਕਿਸ ਜਥੇਬੰਦੀ ਦੇ ਮਗਰ ਤੁਰਨ, ਕਿਉਂਕਿ ਮੰਗਾਂ ਤਾਂ ਸੇਮ ਨੇ।
ਨਹੀਂ, ਦੇਖੋ ਜੀ, ਮੈਂ ਤੁਹਾਨੂੰ ਦੱਸਾਂ, ਉਹ ਕਿਸਾਨਾਂ ਨੂੰ ਨਹੀਂ ਪਤਾ ਲੱਗਦਾ, ਕਿਸਾਨਾਂ ਦੇ ਲੀਡਰ ਵੀ ਨੇ ਨਾ, ਕਿਸਾਨਾਂ ਦੇ ਲੀਡਰ ਨੇ, ਦੋ ਭਰਾ ਨੇ, ਉਹਨਾਂ ਦੇ ਦੋ ਪਰਿਵਾਰ ਨੇ। ਪਰਿਵਾਰਾਂ ਦੇ ਸਮੱਸਿਆਵਾਂ ਨੂੰ ਹੱਲ ਕਰਨ ਲਈ ਪਹਿਲਾਂ ਤਾਂ ਉਹਨਾਂ ਦੇ ਜਿਹੜੇ ਮੇਨ ਘਰ ਦੇ ਲਾਣੇਦਾਰ ਨੇ ਉਹਨਾਂ ਨੂੰ ਹੱਲ ਕਰਨਾ ਹੁੰਦਾ ਨਾ। ਆਪਾਂ ਕਿਸਾਨ ਨੀਚੇ, ਠੀਕ ਹੈ ਤੁਹਾਡੀ ਗੱਲ, ਕਿਸਾਨ ਭੋਲੇ ਨੇ, ਕਿਸਾਨ ਇਸ਼ੂ ਬੇਸਡ ਗਏ ਨੇ ਉੱਥੇ, ਪਰ ਜਿਹੜੀ ਕਿਸਾਨ ਜਥੇਬੰਦੀਆਂ ਦੇ ਲੀਡਰ ਨੇ ਸਮੇਤ ਸਾਡੇ, ਸਾਨੂੰ ਆਪਣੇ ਕਿਸਾਨਾਂ ਨੂੰ ਵੀ ਸਮਝਾਉਣਾ ਪਊਗਾ ਵੀ ਉਹਨਾਂ ਨਾਲ ਗੱਲਬਾਤ ਕਰਕੇ ਮਸਲਾ ਹੱਲ ਹੋਊਗਾ। ਗੱਲਬਾਤ
ਡੱਲੇਵਾਲ ਜੀ ਦੀ ਸਿਹਤ ਖਰਾਬ ਆ, ਤੁਸੀਂ ਹਾਲ ਪੁੱਛਣ ਜਾਓਗੇ? ਹਸਪਤਾਲ ਦੇ ਵਿੱਚ ਦਾਖਲ ਨੇ।
ਪੁੱਛ ਲਓ, ਮੈਂ ਨਹੀਂ ਜਾਊਗਾ, ਮੇਰੀ ਟੀਮ ਭੇਜ ਦੂੰਗਾ ਮੈਂ, ਮੇਰੇ ਜ਼ਿਲ੍ਹੇ 'ਚ ਮਿਲਦਾ, ਮੇਰੀ ਟੀਮ ਜਾ ਕੇ ਹਾਲ ਚਾਲ ਪੁੱਛ।
ਇਹਦਾ ਮਤਲਬ ਕਿਤੇ ਨਾ ਕਿਤੇ ਹਲੇ ਮਤਭੇਦ ਦੂਰ ਨਹੀਂ ਹੋਏ ਵੀ।
ਤੁਸੀਂ ਕਿਉਂ ਨਹੀਂ ਸਰ, ਤੁਸੀਂ ਕਿਉਂ ਨਹੀਂ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਨਾ ਨਾ, ਨਹੀਂ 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 ਨਹੀਂ,
ਨਹੀਂ ਨਹੀਂ ਨਹੀਂ, ਆਪਾਂ ਹਾਲ ਪੁੱਛਣ ਵੀ ਨਹੀਂ ਜਾ ਸਕਦੇ।
ਹਾਲ ਪੁੱਛਣ ਤੁਸੀਂ ਕਿਉਂ ਨਹੀਂ?
ਮੈਂ ਡੱਲੇਵਾਲ ਸਾਹਿਬ ਨਾਲ, ਮੇਰੇ ਕਿਸੇ ਡੱਲੇਵਾਲ ਸਾਹਿਬ ਨਾਲ, ਕਾਕੇ ਨਾਲ, ਸੁਣ ਲਓ, ਪੰਧੇਰ ਉਹਨਾਂ ਨਾਲ ਕੋਈ ਮਤਭੇਦ ਨਹੀਂ।
ਦਰਸ਼ਨਪਾਲ, ਸਿਹਤ ਤੋਂ ਉੱਪਰ ਕਿਵੇਂ ਹੋ?
ਮੈਂ ਤਾਂ ਇੱਕ ਕਿਸਮ ਦਾ ਬੰਦਾ, ਮੇਰਾ ਜਮਾ ਵਿਰੋਧੀ ਹੋਵੇ ਉਹਦੇ ਨਾਲ ਵੀ ਮੇਰਾ ਰਿਲੇਸ਼ਨ
ਡਾਕਟਰ ਸਾਹਿਬ, ਇੱਕ ਹੋਰ ਆ, ਸੰਘਰਸ਼ ਸ਼ੁਰੂ ਹੋਣ ਤੋਂ ਪਹਿਲਾਂ ਇਸ ਤਰ੍ਹਾਂ ਦੀਆਂ ਗੱਲਾਂ ਪੀਸੀ ਦੇ ਵਿੱਚ ਕਹੀਆਂ ਗਈਆਂ ਵੀ ਇਹ ਕਿਹੜਾ ਵਿਆਹ ਹੈਗਾ, ਵੀ ਸਾਨੂੰ ਕਿਹੜਾ ਸੱਦਾ ਦਿੱਤਾ। ਕੀ ਵਿਆਹ ਅੰਦੋਲਨ ਤੋਂ ਵੱਡਾ ਹੁੰਦਾ ਜਾਂ ਅੰਦੋਲਨ ਵੱਡਾ ਹੁੰਦਾ?
ਨਹੀਂ। ਨਹੀਂ, ਦੇਖੋ, ਕੰਪੇਅਰ ਐ ਨਾ ਕਰੋ, ਕੰਪੇਅਰ ਏਦਾਂ ਨਾ ਕਰੋ, ਕੰਪੇਅਰ ਨਹੀਂ ਨਹੀਂ, ਕੰਪੇਅਰ ਏਦਾਂ ਨਾ ਕਰੋ।
ਨਹੀਂ, ਦੇਖੋ ਕੰਪੈਰੀਜ਼ਨ, ਉਹਨਾਂ ਨੇ ਕਿਹਾ ਸਾਨੂੰ ਕਿਹੜਾ ਕਾਰਡ ਪਾਇਆ।
ਉਹਦੇ ਸਿਰਫ ਸਿੰਬਲ ਇਹ ਹੈ ਵੀ ਕੋਈ ਇਹ ਨਾ ਕਵੇ ਵੀ ਤੁਸੀਂ ਆ ਕੇ ਸਾਡਾ ਪ੍ਰੋਗਰਾਮ ਖਰਾਬ ਕਰਤਾ, ਨੰਬਰ 1। ਨੰਬਰ ਦੇਖੋ, ਅੰਦੋਲਨ ਦੇ ਬੜੇ ਡਿਫਰੈਂਟ ਅਪਰੋਚਸ ਹੁੰਦੀਆਂ ਨੇ।
ਅੰਦੋਲਨ ਚਲਾਉਣ ਦੀਆਂ ਵੀ, ਮਸਲਿਆਂ ਨੂੰ ਹੱਲ ਕਰਨ ਦੀਆਂ ਵੀ, ਸਰਕਾਰ ਨਾਲ ਮਸਲਿਆਂ ਨੂੰ ਹੱਲ ਕਰਨ ਦੀਆਂ ਵੀ, ਇਹ ਤਾਂ ਡਿਫਰੈਂਟ ਅਪਰੋਚਸ ਹੁੰਦੀਆਂ ਨੇ। ਇਸ ਕਰਕੇ ਅੰਦੋਲਨ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੀ ਸਹਿਮਤੀ ਬਣ ਜਾਂਦੀ ਹੈ, ਉਹਦੇ ਤੇ ਉੱਤੇ ਆਧਾਰ ਹੀ ਉੱਤੇ ਹੀ ਅੰਦੋਲਨ ਚੱਲਦਾ। ਬਾਅਦ ਚ ਜਾ ਕੇ ਮੇਰੇ ਵਰਗਾ ਕੋਈ ਰਾਏ ਦੇਣ ਲੱਗ ਜੇ ਨਾ, ਉਹ ਬੜੀ ਅਨਵੈਲਕਮਿੰਗ ਹੁੰਦੀ ਹੈ। ਉਹਦੇ ਚ ਲੋਕ ਤੁਹਾਨੂੰ ਇਹ ਵੀ ਕਹਿੰਦੇ ਵੀ ਤੂੰ ਕੀ ਲੈਣਾ ਇੱਥੇ, ਤੈਨੂੰ ਕੀ ਪਤਾ ਇਸ ਚੀਜ਼ ਦਾ ਹੁਣ ਤੱਕ। ਲੇਕਿਨ ਅਸੀਂ ਫਿਰ ਵੀ 6 ਮੈਂਬਰੀ ਕਮੇਟੀ ਇਸ ਲਈ ਇਹ ਬਣਾਈ ਹੈ ਕਿ ਉਹਨਾਂ ਰਿਲੇਸ਼ਨਸ ਨੂੰ ਰੈਲਾ ਕੀਤਾ ਜਾ ਸਕੇ।
ਡਾਕਟਰ ਸਾਹਿਬ, ਇੱਕ ਸਵਾਲ ਹੋਰ, ਜੋ ਸਿੰਘੂ ਬਾਰਡਰ ਤੇ ਸ਼ੰਭੂ ਤੇ ਔਰ ਖਨੌਰੀ ਤੇ ਜਿਸ ਤਰ੍ਹਾਂ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਹਰਿਆਣਾ ਦਾ ਪ੍ਰਸ਼ਾਸਨ ਆਪਣੇ ਤੇ ਕਾਰਵਾਈ ਕਰ ਰਿਹਾ, ਗੋਲੇ ਸੁੱਟ ਰਿਹਾ, ਕਿਸਾਨ ਜ਼ਖਮੀ ਹੋ ਰਹੇ ਆ, ਹੁਣ ਤੱਕ ਐਸਕੇਐਮ ਨੇ ਪੰਜਾਬ ਸਰਕਾਰ ਨੂੰ ਕੋਈ ਲਿਖਤੀ ਤੌਰ ਤੇ ਜਾਂ ਵਰਬਲੀ ਕੋਈ ਕਾਰਵਾਈ ਕਰਨ ਲਈ ਜਾਂ ਪ੍ਰੈਸ਼ਰ ਬਣਾਉਣ ਲਈ ਜਾਂ ਕੁਝ ਵੀ ਕਿਹਾ ਹੋਵੇ ਵੀ ਇਹ ਜਿਹੜੀਆਂ ਹਰਕਤਾਂ ਰੋਕੀਆਂ ਜਾਣ?
ਨਹੀਂ, ਮੈਨੂੰ ਲੱਗਦਾ ਦੇਖੋ ਉਹ ਇੱਕ ਹੈਗੀ ਫਾਰਮਲ ਗੱਲ। ਅਸੀਂ ਆਪਣੀਆਂ ਜੋ ਪ੍ਰੈਸ ਸਟੇਟਮੈਂਟਾਂ ਦਿੱਤੀਆਂ ਨੇ, ਜੋ ਅਸੀਂ ਆਪਣੇ ਬਿਆਨ ਦਿੱਤੇ ਨੇ, ਅੱਜ ਜਿਹੜੇ ਰੈਜ਼ੋਲੂਸ਼ਨ ਪਾਏ ਨੇ, ਇਹ ਸਾਰੇ ਹੀ ਅਸਲ 'ਚ ਉਧਰ ਨੂੰ ਕੇਂਦਰਿਤ ਨੇ। 302 ਦਾ ਪਰਚਾ
ਇਹ ਤਾਂ ਇਸ ਘਟਨਾ ਤੋਂ ਵੱਡੀ ਘਟਨਾ ਤੋਂ ਬਾਅਦ ਹੋਏ ਆ ਨਾ, ਇਸ ਤੋਂ ਪਹਿਲਾਂ
ਉਹ ਤੋਂ ਪਹਿਲਾਂ ਤੁਸੀਂ ਕਹਿੰਦੇ ਹੋ ਲਿਖ ਕੇ ਨਹੀਂ ਦਿੱਤਾ। ਵੱਡੀਆਂ ਵੱਡੀਆਂ ਆਲ ਇੰਡੀਆ ਲੈਵਲ ਤੇ ਸਟੇਟਮੈਂਟਾਂ। ਨੰਬਰ 1, ਭਾਰਤ ਬੰਦ ਜਦੋਂ ਕੀਤਾ ਉਹਦੇ ਵਿੱਚ ਅਸੀਂ ਬਕਾਇਦਾ ਇਹ ਮੁੱਦਾ ਬਣਾਇਆ। ਉਹ ਤੋਂ ਪਹਿਲਾਂ ਅਸੀਂ ਸਾਰੇ ਟੋਲ ਪਲਾਜ਼ੇ ਰੋਕੇ, 4 ਘੰਟੇ ਲਈ ਰੇਲਾਂ ਰੋਕੀਆਂ। ਉਸ ਤੋਂ ਬਾਅਦ ਹੁਣ ਵੀ 3 ਦਿਨ ਦੇ 3, 20, 21, 22 ਟੋਲ ਪਲਾਜ਼ੇ ਵੀ ਰੋਕ ਕੇ ਖੋਲ੍ਹੇ ਹੋਏ ਨੇ ਤੇ ਬੀਜੇਪੀ ਦੇ ਘਰਾਂ ਦੇ ਅੱਗੇ ਲੋਕ ਸਾਡੇ ਬੈਠੇ ਨੇ। ਕਾਹਦੇ ਵਾਸਤੇ ਬੈਠੇ ਨੇ? ਇਸੇ ਲਈ ਬੈਠੇ ਨੇ ਕਿ ਤੁਸੀਂ ਜੋ ਸਿੰਘੂ ਬਾਰਡਰ ਤੇ ਉੱਥੇ ਕਰ ਰਹੇ ਹੋ ਗਲਤ ਕਰ ਰਹੇ ਹੋ।
ਦਰਸ਼ਨਪਾਲ ਜੀ, ਕੋਡ ਆਫ ਕੰਡਕਟ ਲੱਗਣਾ ਸੀ, ਚੋਣਾਂ ਦਾ ਮੌਕਾ, ਉਹਨਾਂ ਦਾ ਟਾਈਮ ਸਹੀ ਸੀ ਕਿ ਜਿਹੜੀਆਂ 2020 ਦੀਆਂ ਮੰਗਾਂ ਮੰਨੀਆਂ ਹੋਈਆਂ ਹਜੇ ਤੱਕ ਅਧੂਰੀਆਂ ਸੀ, ਉਹਨਾਂ ਨੇ ਸੋਚਿਆ ਕਿ ਵੋਟਾਂ ਦਾ ਟਾਈਮ ਆ, ਦਬਾਅ ਬਣਾ ਦਈਏ। ਐਸਕੇਐਮ ਕੀ ਕਰ ਰਿਹਾ ਸੀ ਇਸ ਟਾਈਮ ਤੇ?
ਐਸਕੇਐਮ ਨੇ ਵੀ ਆਪਣਾ ਪਲਾਨ ਕੀਤਾ ਹੋਇਆ ਸੀਗਾ ਵੀ ਅਸੀਂ ਕਰਾਂਗੇ, ਦਿੱਲੀ ਮਾਰਚ ਕਰਾਂਗੇ, ਐਕਸ਼ਨ ਦੇ ਵਿੱਚ ਨਹੀਂ, ਅਸੀਂ ਆਪਣੇ ਡਿਫਰੈਂਟ ਕਿਸਮ ਦੇ, ਜਿਵੇਂ ਤੁਹਾਨੂੰ ਪਤਾ ਹੋਊਗਾ 26, 27, 28 ਨੂੰ ਇੱਥੇ ਕੀਤਾ।
ਪਰ ਉਹ ਐਕਸ਼ਨ ਦੇ ਵਿੱਚ ਨਹੀਂ ਆਇਆ।
ਉਸ ਤੋਂ ਬਾਅਦ ਅਸੀਂ ਟ੍ਰੇਡ ਯੂਨੀਅਨ ਨਾਲ ਮਿਲ ਕੇ ਤਿੰਨ
ਤੁਹਾਨੂੰ ਨਹੀਂ ਲੱਗਦਾ ਕਿ ਸੈਂਟਰ ਤੇ ਦਬਾਅ ਨਹੀਂ ਬਣਾ ਪਾਇਆ ਐਸਕੇਐਮ?
ਨਹੀਂ, ਮੈਨੂੰ ਤਾਂ ਲੱਗਦਾ ਸੈਂਟਰ ਐਸਕੇ, ਦੇਖੋ ਮੈਨੂੰ ਇਹ ਲੱਗਦਾ ਕਿ ਐਸਕੇਐਮ ਇੱਕ ਐਸੀ ਐਂਟੀਟੀ ਬਣ ਗਿਆ ਕਿ ਸੈਂਟਰ ਦੀਆਂ ਅੱਖਾਂ ਵਿੱਚ ਬਹੁਤ ਚੁਭਦਾ ਉਹ। ਇਹ ਸਹੀ ਗੱਲ ਹੈ, ਇਸ ਅੰਦੋਲਨ ਦੇ ਵਿੱਚ ਜੋ ਉਹਨਾਂ ਸਾਥੀਆਂ ਨਾਲ ਹੋਇਆ ਇਹਦਾ ਅਸੀਂ ਵਿਰੋਧ ਕਰਦੇ ਹਾਂ, ਲੇਕਿਨ ਐਸਕੇਐਮ ਅਜੇ ਵੀ ਸੈਂਟਰ ਗਵਰਨਮੈਂਟ ਲਈ ਇੱਕ ਵੱਡੀ ਚੁਣੌਤੀ ਹੈ। ਬਣਿਆ ਉਹ 2021 ਤੋਂ ਬਾਅਦ, ਅੱਜ ਵੀ ਹੈ ਔਰ ਤਾਕਤ ਵੀ ਹੈ, ਇਕੱਲੇ ਪੰਜਾਬ ਹਰਿਆਣਾ 'ਚ ਨਹੀਂ, ਸਾਰੇ ਦੇਸ਼ 'ਚ।
ਡਾਕਟਰ ਸਾਹਿਬ, ਜਦੋਂ ਅਸੀਂ ਉੱਥੇ ਸੰਘਰਸ਼ ਦੇ ਵਿੱਚ ਗੱਲਾਂ ਉੱਥੇ ਜਾ ਕੇ ਕਿਸਾਨਾਂ ਨਾਲ ਗੱਲਾਂ ਕਰਦੇ ਆ ਨਾ, ਉਹ ਪਤਾ ਕੀ ਕਹਿੰਦੇ ਆ? ਉਹ ਇਹ ਕਹਿੰਦੇ ਆ ਕਿ ਯਾਰ ਆਗੂਆਂ ਦੀ Ego ਨੇ ਅੱਜ ਸਾਨੂੰ ਲਾਵਾਰਸ ਕਰਤਾ। ਕੱਲ ਟਿੱਕਰੀ ਬਾਰਡਰ ਤੇ ਕੋਈ ਵੀ ਲੀਡਰ ਨਹੀਂ ਸੀ, ਸਾਰੇ ਸ਼ੰਭੂ ਵੱਲ ਸੀ ਜੋ ਜੋ ਵੀ ਲੀਡਰ ਹੈਗੇ ਸੀਗੇ, ਤੇ ਉੱਥੇ ਜੋ ਇਹ ਘਾਣ ਹੋਇਆ ਉੱਥੋਂ ਇਹੀ ਮਤਲਬ ਕਿ ਭੜਾਸ ਨਿਕਲ ਰਹੀ ਸੀ, ਲੀਡਰ ਸਾਨੂੰ ਲਾਵਾਰਸ ਕਰਕੇ ਤੁਰ ਗਏ।
ਸਹੀ ਗੱਲ ਹੈ। ਮੈਂ ਤਾਂ ਇਹ ਕਹਿੰਦਾ ਕਿ ਸ਼ੰਭੂ ਬਾਰਡਰ ਤੇ ਮੇਨ ਲੀਡਰਸ਼ਿਪ ਹੈ ਜੀ, ਖਨੌਰੀ ਬਾਰਡਰ ਤੇ ਲੀਡਰਸ਼ਿਪ ਹੈ ਨਹੀਂ ਗੀ।
ਮਤਲਬ ਲੀਡਰਸ਼ਿਪ ਦੀ ਘਾਟ ਹੈ ਕਿਤੇ ਨਾ ਕਿਸੇ ਉਸ
ਲੀਡਰਸ਼ਿਪ ਦੀ ਘਾਟ ਹੈ। ਉਹਨਾਂ ਨੂੰ ਜ਼ਰੂਰ ਅਸਲ 'ਚ ਕੁਝ ਲੀਡਰ ਉੱਧਰ ਭੇਜਣੇ ਚਾਹੀਦੇ, ਕੁਝ ਉੱਧਰ ਲੀਡਰ ਭੇਜਣੇ ਚਾਹੀਦੇ ਆ।
ਤੁਸੀਂ ਕਿਹਾ ਕਿ
ਇਹ ਜਿਹੜਾ ਨਾ ਪੰਜਾਬ ਦਾ ਤੇ ਹਰਿਆਣੇ ਦਾ, ਮੈਂ ਹੁਣ ਪੰਜਾਬ ਦਾ ਹੀ ਕਹੂੰਗਾ ਹਲੇ, ਇਹਦੇ 'ਚ ਪੰਜਾਬ ਦੇ ਲੋਕਾਂ ਦਾ ਦਿੱਲੀ ਨਾਲ ਇੱਕ ਇਹ ਹਿਸਟੋਰਿਕ, ਰਿਲੀਜੀਅਸ ਐਂਡ ਕਹਿ ਲਓ ਕਿ ਬਹੁਤ ਸਾਰੇ ਇਸ਼ੂ ਦੇ ਉੱਤੇ ਟਕਰਾਅ ਹੈ। ਜਦੋਂ ਟਕਰਾਅ ਵਾਸਤੇ ਜਥੇਬੰਦੀਆਂ ਜਾਂ ਕੋਈ ਜਥੇ ਚੱਲਦੀਆਂ ਨੇ, ਇਹ ਪੁਰਾਣਾ ਕੋਈ ਹੁਣ ਦਾ ਨਹੀਂ ਹੈ, ਬਹੁਤ ਪੁਰਾਣਾ ਹੈ। ਇਹ ਲੋਕ ਮਨਾਂ ਵਿੱਚ ਬੈਠੀ ਹੋਈ ਚੀਜ਼ ਹੈ। ਲੋਕ ਵੱਡੀ ਗਿਣਤੀ 'ਚ ਉਹਦੇ ਲਈ ਉੱਠੇ ਨੇ ਤੇ ਉੱਠਣਗੇ ਵੀ।
ਡਾਕਟਰ ਸਾਹਿਬ, ਇੱਕ ਹਾਂਜੀ ਜੀ, ਪਲੀਜ਼ ਪਲੀਜ਼ ਪਲੀਜ਼।
ਤੇ ਉਹਨੇ ਮੈਂ ਉਹ ਗੱਲ ਤੁਹਾਡੀ ਪੂਰੀ ਕਰਦਾ। ਇਸ ਕਰਕੇ ਲੀਡਰਾਂ ਨੂੰ ਇਹ ਚਾਹੀਦਾ ਸੀ, ਹਲੇ ਵੀ ਚਾਹੀਦਾ ਕਿ ਉਹ balance in between masses and leadership 'ਚ ਬਣਾਉਣ। ਔਰ ਮੈਂ ਅਜੇ ਵੀ ਇਹ ਕਹਿੰਦਾ ਕਿ ਟਕਰਾਅ ਵਾਲੀ ਨੀਤੀ ਛੱਡ ਕੇ ਕੋਈ ਐਸਾ ਰਸਤਾ ਲੱਭਣ ਜਿਸ ਰਸਤੇ ਦੇ ਉੱਤੇ ਅਗਰ ਮੰਨ ਲਓ 40,000 ਲੋਕ ਨੇ ਸ਼ੰਭੂ ਬਾਰਡਰ ਤੇ, ਤੁਹਾਨੂੰ ਲੱਗਦਾ ਨਹੀਂ ਇਹ 40,000 ਬੰਦੇ ਕਹਿਣ ਵੀ ਅਸੀਂ ਤਾਂ ਪੈਦਲ ਜਾਂਦੇ ਹਾਂ, ਅਸੀਂ ਨਹੀਂ ਟਰੈਕਟਰ ਲੈ ਕੇ ਜਾਂਦੇ, ਫਿਰ ਵੀ ਗਵਰਨਮੈਂਟ ਨੇ ਅਲਾਉ ਨਹੀਂ ਕਰਨਾ, ਲੇਕਿਨ government will be on the back foot.
ਜੀ।
ਕੋਈ ਨਾ ਕੋਈ ਤਰੀਕਾ ਐਸਾ ਲੱਭਣਾ ਚਾਹੀਦਾ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹਨੂੰ ਸਿਰਫ ਪੰਜਾਬ ਦਾ ਅੰਦੋਲਨ ਨਾ ਰੱਖੋ, ਨਹੀਂ ਤਾਂ ਇਹਨੂੰ ਸਿੱਖਾਂ ਦਾ ਤੇ ਖਾਲਿਸਤਾਨ ਦਾ ਬਣਾ ਦਿੱਤਾ ਜਾਏਗਾ, ਪਰ ਤੁਹਾਨੂੰ ਨਹੀਂ ਲੱਗਦਾ ਦੂਸਰੀਆਂ ਸਟੇਟਾਂ ਦੇ ਵਿੱਚ ਉਸ ਤਰ੍ਹਾਂ ਦਾ ਐਕਸ਼ਨ ਨਹੀਂ ਹੋ ਰਿਹਾ ਕਿ ਅੰਦੋਲਨ ਸਿਰਫ ਪੰਜਾਬ ਦਾ ਹੀ ਇਸੇ ਰਿਹਾ? ਤੁਸੀਂ ਕਸੂਰ ਮੀਡੀਆ ਦਾ ਕੱਢ ਰਹੇ ਹੋ।
ਨਹੀਂ, 220, ਮੈਂ ਮੀਡੀਆ ਦੀ ਗੱਲ ਨਹੀਂ ਕਰਦਾ, 2021 ਚ ਵੀ ਇਹੀ ਪ੍ਰੋਬਲਮ ਸੀ, ਲੇਕਿਨ 2021 ਚ ਤੁਸੀਂ ਹਰਿਆਣੇ 'ਚ ਦੇਖੋ ਕਿੱਡਾ ਵੱਡਾ ਅੰਦੋਲਨ ਸੀ, ਯੂਪੀ 'ਚ ਵੀ ਸੀ, ਬਾਕੀ ਥਾਵਾਂ ਤੇ ਘੱਟ ਸੀਗਾ। ਲੇਕਿਨ ਮੈਂ ਕਹਿੰਦਾ ਕਿ ਸੈਂਟਰ ਗਵਰਨਮੈਂਟ ਦੀਆਂ ਕੋਈ ਇਸ ਕਿਸਮ ਦੀਆਂ ਅਗਰ ਚਾਲਾਂ ਨੇ, ਉਹ ਤੋਂ ਸਾਨੂੰ ਸੁਚੇਤ ਰਹਿਣਾ ਚਾਹੀਦਾ।
ਇੱਕ
ਮੈਂ ਇਹਨਾਂ
ਡਾਕਟਰ ਸਾਹਿਬ, ਆਖਰੀ ਸਵਾਲ, ਕੀ ਸਾਡੀ ਮੰਗ ਦਿੱਲੀ ਜਾਣਾ ਜਾਂ ਸਾਡੀ ਮੰਗ ਆਪਣੀਆਂ ਮੰਗਾਂ ਮਨਵਾਉਣੀਆਂ ਨੇ, ਐਮਐਸਪੀ ਤੇ ਹੋਰ ਸਾਰੀਆਂ ਮੰਗਾਂ, ਜਿਹੜੀ ਇੱਕ ਜਿੱਦ ਬਣ ਜਾਂਦੀ ਆ ਵੀ ਦਿੱਲੀ ਚਲੋ, ਦਿੱਲੀ ਚਲੋ, 13 ਨੂੰ ਦਿੱਲੀ ਚਲੋ, ਕੀ ਅਸੀਂ ਉੱਥੇ ਬੈਠ ਕੇ ਸੰਘਰਸ਼ ਨਹੀਂ ਕਰ
ਤਸਵੀਰਾਂ ਤੁਸੀਂ ਵੀ ਵੇਖੀਆਂ।
ਨਹੀਂ, ਸਾਡਾ ਮੇਨ ਮਕਸਦ ਹੈ ਮੰਗਾਂ ਮਨਵਾਉਣਾ, ਨੰਬਰ 1।
ਸਕਦੇ?
ਨੰਬਰ 2, ਦੇਖੋ ਮੰਗਾਂ ਮੰਨਣੀਆਂ ਦਿੱਲੀ ਨੇ, ਦਿੱਲੀ ਨੂੰ ਪ੍ਰੈਸ਼ਰਾਈਜ਼ ਕਰਨਾ ਹੀ ਪੈਣਾ। ਉਹ ਫਿਜ਼ੀਕਲੀ ਜਾ ਕੇ ਕਰਨਾ ਹੈ ਜਾਂ ਪੂਰੇ ਦੇਸ਼ ਦੇ ਵਿੱਚ ਬੀਜੇਪੀ ਦਿੱਲੀ ਦੇ ਵਿਰੋਧ 'ਚ ਕੋਈ ਅੰਦੋਲਨ ਖੜ੍ਹਾ ਹੋ ਕੇ ਹੋਣਾ, ਇਹ ਸਮਾਂ ਦੱਸੂਗਾ। ਲੇਕਿਨ ਇਹ ਗੱਲ ਬੜੀ ਪੱਕੀ ਹੈ ਕਿ ਇਹ ਮੰਗਾਂ ਜਿਹੜੀਆਂ ਅੱਜ ਡਿਮਾਂਡ ਚਾਰਟਰ ਨੇ, ਇਹ ਕੋਈ ਸੂਬਾ ਸਰਕਾਰਾਂ ਨੇ ਨਹੀਂ ਹੈਗੀਆਂ, ਦਿੱਲੀ ਦੀਆਂ।
ਜੀ, ਡਾਕਟਰ ਦਰਸ਼ਨਪਾਲ ਕਿਸਾਨ ਆਗੂ ਸਾਡੇ ਨਾਲ ਜੁੜੇ ਸਨ।
ਦਰਸ਼ਨਪਾਲ ਜੀ, ਇੱਕ ਆਖਰੀ ਸਵਾਲ ਜਿਸ ਤਰ੍ਹਾਂ।
ਕਾਫੀ ਸਵਾਲਾਂ ਦੇ ਉੱਪਰ ਕਿਤੇ ਨਾ ਕਿਤੇ ਆਪਣੇ ਐਸਕੇਐਮ ਦਾ ਪੱਖ ਪੂਰਦੇ ਨਜ਼ਰ ਆਏ ਨੇ। ਕਿਤੇ ਨਾ ਕਿਤੇ ਜਿਹੜੀਆਂ ਗੱਲਾਂ ਉੱਥੇ ਸੰਘਰਸ਼ ਦੇ ਵਿੱਚ ਨੌਜਵਾਨ ਜਾਂ ਕਿਸਾਨ ਕਹਿੰਦੇ ਨੇ ਕਿ ਸਾਨੂੰ ਲੀਡਰ ਲਾਵਾਰਸ ਕਰ ਗਏ ਨੇ, ਉਹਨਾਂ ਦੇ ਉੱਪਰ ਵਿਅੰਗ ਕੀਤੇ ਨੇ। ਡੱਲੇਵਾਲ ਦੇ ਸਿਹਤ ਦੇ ਉੱਪਰ ਹਾਲ ਚਾਲ ਪੁੱਛਣ ਦੇ ਉੱਪਰ ਕਿਹਾ ਕਿ ਸ਼ਾਇਦ ਮੈਂ ਨਾ ਜਾਵਾਂ, ਮੇਰੇ ਟੀਮ ਦੇ ਹੋਰ ਮੈਂਬਰ ਚਲੇ ਜਾਣ। ਇਸ ਤਰ੍ਹਾਂ ਦੀਆਂ ਗੱਲਾਂ ਜਿਨ੍ਹਾਂ ਤੋਂ ਸਾਬਤ ਹੁੰਦਾ ਵੀ ਕਿਤੇ ਨਾ ਕਿਤੇ ਹਾਲੇ ਵੀ ਜਿਹੜਾ ਹੈਗਾ ਲੀਡਰਾਂ ਦੇ ਮਤਭੇਦ ਇੰਨੀਆਂ ਵੱਡੀਆਂ ਘਟਨਾਵਾਂ ਹੋਣ ਤੋਂ ਬਾਅਦ ਵੀ ਦੂਰ ਨਹੀਂ ਹੋ ਰਹੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਚੰਡੀਗੜ੍ਹ ਦੇ ਕਿਸਾਨ ਭਵਨ ਤੋਂ, ਜਿੱਥੇ ਅੱਜ ਐਸਕੇਐਮ ਦੇ ਸਾਰੇ ਦੇਸ਼ ਭਰ ਦੇ ਜਿਹੜੇ ਹੈਗੇ ਲੀਡਰ ਨੇ, ਕਿਸਾਨ ਆਗੂ ਨੇ, ਉਹਨਾਂ ਦੀ ਜਿਹੜੀ ਹੈਗੀ ਇੱਕ ਮੀਟਿੰਗ ਹੋਈ, ਨੈਸ਼ਨਲ ਲੈਵਲ ਦੀ ਇੱਕ ਮੀਟਿੰਗ ਹੋਈ, ਜਿਹਦੇ ਵਿੱਚ ਜਿਹੜੇ ਹੈਗੇ ਆ ਅਨੇਕਾਂ ਫੈਸਲੇ ਲਏ ਗਏ। ਜੁੜੇ ਰਹੋ ਔਨ ਪੁਆਇੰਟ ਤੇ। ਕੈਮਰਾਮੈਨ ਸੁਰਜੀਤ ਨਾਲ ਮੈਂ ਹਰਜਿੰਦਰ ਸਿੱਧੂ।